ਲਓ ਜੀ, ਇੱਧਰ ਜੋਤੀ ਚਾਹ ਬਣਾ ਰਹੀ ਆ। ਤੇ ਕਿੰਨਾ ਕੁ ਰਹਿ ਗਿਆ ਜੋਤੀ ਆਪਣਾ ਚਾਹ ਦਾ ਕੰਮ? ਹਜੇ ਤਾਂ ਰੱਖੀ ਆ ਹਨਾ। ਚਲੋ ਠੀਕ ਆ। ਤੇ ਹੁਣ ਆਪਾਂ ਚਾਹ ਪੀਵਾਂਗੇ ਤੇ ਬਾਕੀ ਦਾ ਬਲੌਗ ਅੱਗੇ ਕਰਦੇ ਆ। ਲਓ ਜੀ, ਹਰਪ੍ਰੀਤ ਵੀ ਨਹਾ ਕੇ ਤਿਆਰ ਹੋ ਚੁੱਕੀ ਆ। ਤਾਂ ਕਿੱਦਾਂ ਹਰਪ੍ਰੀਤ, ਆਪਾਂ ਕਿੱਥੇ ਚੱਲੇ ਆ? ਗੁਰਦੁਆਰਾ ਸਾਹਿਬ Muktsar. ਹਾਂ, ਹਜੇ ਛੋਟਾ ਬੱਚਾ ਆ, ਨਾ ਬੋਲਣਾ ਨਹੀਂ ਆਉਂਦਾ ਹੈਗਾ। ਚਲੋ ਕੋਈ ਗੱਲ ਨਹੀਂ, ਹਜੇ ਬੱਚਾ ਆ ਜੀ। ਤੇ ਹਰਪ੍ਰੀਤ ਵੀ ਤਿਆਰ ਹੋ ਰਹੀ ਆ। ਲਓ ਜੀ, ਬਾਈ ਜੀ ਹੁਣੀ ਆ ਗਏ ਆ, ਤਾਂ ਆਪਾਂ ਹੋ ਗਏ ਸਾਰੇ ਜਾਣੇ ਰੈਡੀ। ਤਾਂ ਇੱਧਰ ਹਰਪ੍ਰੀਤ ਬੈਠੀ ਆ, ਇੱਧਰ ਉਹ ਸਾਡੇ ਭਾਜੀ ਫਗਵਾੜੇ ਵਾਲੇ ਮਾਸੀ ਦੇ ਮੁੰਡੇ ਬੈਠੇ ਆ, ਤਾਂ ਇੱਧਰ ਜੋਤੀ ਆ। ਤਾਂ ਤਿਆਰ ਹੋ ਚੁੱਕੇ ਆ। ਇਹ ਸਾਡੇ ਖਾਣ ਪੀਣ ਪਿਆ ਆ ਜੀ, ਪਾਣੀ ਪੂਣੀ ਰੱਖ ਲਿਆ ਆ ਅਸੀਂ ਲਿਜਾਣ ਨੂੰ, ਤੇ ਇੱਧਰ ਸਾਡਾ ਬੈਗ ਪਿਆ ਆ। ਹਾਂਜੀ, ਕਿੱਦਾਂ ਜੀ ਭਾਜੀ, ਆਪਾਂ ਕਿੱਥੋਂ ਆਏ ਆ, ਤੁਸੀਂ ਮਾੜਾ ਦੱਸੋ।
ਵਧੀਆ ਜੀ, ਮੈਂ ਫਗਵਾੜੇ ਤੋਂ ਆਇਆ ਜੀ।
ਕਿੰਨਾ ਸਾਲ ਹੋ ਗਿਆ ਭਾਜੀ ਗੱਡੀ ਚਲਾਉਂਦਿਆਂ ਨੂੰ?
ਤੁਹਾਡੀ ਸੇਵਾ 'ਚ ਆਇਆ ਜੀ ਤੁਹਾਡੀ। ਹੈਂ,
ਸਾਡੀ ਸੇਵਾ 'ਚ ਨਹੀਂ, ਗੁਰੂ ਮਹਾਰਾਜ ਦੀ ਸੇਵਾ 'ਚ ਵੀ, ਸਾਡੀ ਸੇਵਾ 'ਚ ਨਹੀਂ।
ਉਹ ਚਲੋ ਇੱਕੋ ਹੀ ਗੱਲ ਆ, ਬੰਦਿਆਂ ਇੱਕ ਰੱਬ ਵਸਦਾ।
ਤੇ ਕਿੰਨੇ ਸਾਲ ਹੋ ਗਏ ਗੱਡੀ ਚਲਾਉਂਦਿਆਂ ਨੂੰ?
ਹਾਂਜੀ, ਮੈਨੂੰ ਹੋ ਹੀ ਗਏ ਜੀ 7-8 ਸਾਲ।
ਲਓ ਜੀ, ਇਹ ਫਗਵਾੜੇ ਤੋਂ ਆਪਣੇ ਭਗਤ ਸਿੰਘ ਨਗਰ ਤੋਂ, ਭਗਤਪੁਰਾ, ਭਗਤਪੁਰਾ, ਠੀਕ ਹੈ ਜੀ।
ਭਗਤਪੁਰਾ।
ਤੇ ਤੁਸੀਂ ਜਰੂਰ ਇਹਨਾਂ ਨਾਲ ਕੰਟੈਕਟ ਕਰਿਓ, ਤਾਂ ਆਪਣਾ ਨੰਬਰ ਤੁਸੀਂ ਜਰੂਰ ਦੱਸ ਦਿਓ ਕਰਕੇ, ਜਦੋਂ ਕੋਈ ਕਿਸੇ ਨੇ ਫਗਵਾੜੇ ਚੋਂ ਗੱਡੀ ਬੁੱਕ ਕਰਾਉਣੀ ਜਾਂ ਆਲੇ ਦੁਆਲੇ ਏਰੀਏ ਚੋਂ ਬੁੱਕ ਕਰਾਉਣੀ ਆ, ਤਾਂ ਭਾਜੀ ਹੁਣਾਂ ਨੂੰ ਜਰੂਰ ਲੈ ਕੇ ਜਾਇਓ।
ਹਾਂ, ਕੋਈ ਸੇਵਾ ਦੱਸਿਓ। ਹਾਂਜੀ ਭਾਜੀ, ਮੇਰਾ ਨੰਬਰ ਹੈਗਾ 9888505014। ਨਾਂ ਹੈ ਮੇਰਾ ਬਿੱਟੂ, ਫਗਵਾੜਾ।
ਲਓ ਜੀ, ਠੀਕ ਹੈ ਜੀ। ਤੇ ਆਪਾਂ ਹਨਾ ਨੰਬਰ ਜਿਹੜਾ ਆ ਸਕਰੀਨ ਤੇ ਮੈਂਸ਼ਨ ਵੀ ਕਰ ਦੇਵਾਂਗੇ, ਤਾਂ ਤੁਸੀਂ ਜਰੂਰ ਕਿਤੇ ਵੀ ਜਾਣਾ ਆ, ਭਾਜੀ ਹੁਣੀ ਲੈ ਕੇ ਜਾਂਦੇ ਆ ਗੱਡੀ, ਡਰਾਈਵ ਬਹੁਤ ਵਧੀਆ ਕਰਦੇ ਆ, ਤਾਂ ਜਰੂਰ ਇਹਨਾਂ ਦੇ ਨਾਲ ਜਾਇਓ ਜੀ। ਲਓ ਜੀ, ਹੁਣ ਆਪਾਂ ਘਰੋਂ ਤੁਰਨ ਲੱਗੇ ਸੀ, ਮੈਂ ਕਿਹਾ ਵੀਡੀਓ ਜਰੂਰ ਇੱਕ ਵਾਰੀ ਸ਼ੂਟ ਕਰ ਲਈਏ, ਤੇ ਰਸਤੇ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਜਾਵਾਂਗੇ। ਤਾਂ ਪਿੱਛੇ ਆਪਣੇ ਸਾਰੇ ਜਾਣੇ ਤਿਆਰ ਆ ਜੀ। ਤਾਂ ਹੁਣ ਆਪਾਂ ਲੱਗੇ ਆ ਜੀ ਤੁਰਨ। ਚਲੋ ਜੀ, ਗੱਡੀ ਕੋਲ ਜਾ ਕੇ ਮਿਲਦੇ ਆ। ਲਓ ਜੀ, ਇਹ ਹੈਗਾ ਜੂਨ ਮਹੀਨਾ ਤੇ 10 ਤਰੀਕ, ਤੇ ਗਰਮੀਆਂ ਦਾ ਮੌਸਮ ਆ ਜੀ। ਤੇ ਆਪਾਂ ਜਾ ਰਹੇ ਸੀਗੇ Muktsar ਸਾਹਿਬ, ਤੇ ਕਰਾਂਗੇ ਉੱਥੇ ਜਾ ਕੇ ਗੱਲਾਂ ਬਾਤਾਂ, ਜਾਣਾਂਗੇ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੇ ਆਪਾਂ ਉਹਦੇ ਬਾਰੇ ਵੱਖਰੀ ਵੀਡੀਓ ਪਾਉਨੇ ਆ ਤੇ ਬਣਾਵਾਂਗੇ। ਲਓ ਜੀ, ਇਹ ਆਪਣੀ ਗੱਡੀ ਆ ਜੀ ਸਕਾਰਪੀਓ 7 ਸੀਟਰ।
ਲੈ ਇੱਕ ਮਿੰਟ, ਚਲੋ ਆ ਪਿੱਛੇ ਰਹਿ।
ਫਗਵਾੜੇ ਦਾ ਨਹੀਂ ਇਹ।
ਨਹੀਂ, ਫਗਵਾੜੇ ਦੀ ਗੱਡੀ ਆ, ਨੰਬਰ ਨੀਗਾ। ਲਓ ਜੀ, ਹੁਣ ਆਪਾਂ ਤੁਰਦੇ ਹਾਂ। ਲਓ ਜੀ, ਅਸੀਂ ਬੈਠ ਗਏ ਆ ਸਾਰੇ, ਤਾਂ ਹੁਣ ਆਪਾਂ ਕਰਾਂਗੇ ਸਫ਼ਰ ਦੀ ਸ਼ੁਰੂਆਤ। ਪਿੱਛੇ ਬੈਠੀ ਅਮਨਜੋਤ, ਹਰਪ੍ਰੀਤ ਤੇ ਨਾਲ ਬੈਠੀ ਆ ਮੇਰੀ ਵਾਈਫ ਜੋਤੀ ਕੌਰ, ਤੇ ਨਾਲ ਹੀ ਸਾਡੇ ਭਾਜੀ ਬੈਠੇ ਆ ਬਿੱਟੂ ਲੋਕਰਾਜ।
21 22 ਕਿਲੋ ਆਏ। ਲੋਕਰਾਜ, ਲੋਕਰਾਜ ਕਿਹੜਾ ਹੈ?
ਸਾਡੇ ਹੈਗਾ ਇੱਥੇ ਬਿੱਟੂ ਲੋਕਰਾਜ।
ਪਿੱਛੇ ਬੈਠੇ ਆ ਬਿੱਟੂ, ਮੂਹਰੇ ਆਪਣੇ ਭਾਜੀ ਚਲਾਉਣ ਡਏ ਆ ਬਿੱਟੂ।
ਕੀ ਕਹਿੰਦੀ ਆ? ਕੀ ਲੱਗਣਾ?
ਆਂਟੀ ਨੇ ਕਹਿਣਾ ਖਰੇ ਗਿਆਨੋਂ ਨੂੰ ਲੈਣ ਗਏ।
ਕੋਈ ਗੱਲ ਨਹੀਂ।
ਆਹੋ, ਇਹ ਵੀ ਗੱਲ ਸੱਕਰ।
ਕੀ ਕਹਿੰਦੇ? ਅਮਰਜੀਤ ਆਂਟੀ ਨੂੰ ਮੈਂ ਉਹਨੇ ਕਹਿਣਾ ਖਰੇ ਗਿਆਨੋਂ।
ਲਓ ਜੀ, ਸ਼ਹੀਦ ਆਜਮ ਭਗਤ ਸਿੰਘ ਜੀ ਦਾ ਬੁੱਤ ਬਣਿਆ ਹੋਇਆ ਹੈ ਜੀ।
ਬਾਹਰ ਚੱਲੇ, ਚਲੋ ਜਾਊਂਗੇ, ਇਹ ਵੀ ਕਰੀਏ। ਆਊ ਤਾਂ
ਇਹ ਆ ਜੀ ਪਿੰਡ ਸੈਦੋਵਾਲ, ਜੋ ਕਿ ਨੂਰਮਹਿਲ ਦੇ ਕੋਲ ਪੈਂਦਾ ਹੈ ਜੀ, ਡਿਸਟ੍ਰਿਕਟ ਜਲੰਧਰ, ਤਹਿਸੀਲ ਫਿਲੌਰ, ਤੇ ਆਪਾਂ ਸੈਦੋਵਾਲ ਤੋਂ ਬਿਲੋਂਗ ਕਰਦੇ ਹਾਂ। ਲਓ ਜੀ, ਆਪਾਂ ਚੱਲੇ ਪਹਿਲਾ ਸ਼ਹਿਰ ਨੂਰਮਹਿਲ, ਤੇ ਉੱਥੋਂ ਆਪਾਂ ਚੱਕਾਂਗੇ ਰਿਸ਼ਤੇਦਾਰਾਂ ਨੂੰ ਨਾਲ ਜਾਣ ਨੂੰ। ਤਾਂ ਸਾਡੇ ਭੂਆ ਦੇ ਮੁੰਡਾ ਆ ਜੀ ਤੇ ਉਹਨਾਂ ਦੀ ਵਾਈਫ, ਲੜਕੀ, ਤਾਂ ਬਾਕੀ ਦੇਖਦੇ ਆ ਕੌਣ ਤਿਆਰ ਹੋਏ ਆ। ਤੇ ਚਲੋ ਮਿਲਦੇ ਆ ਜੀ ਸ਼ਹਿਰ ਜਾ ਕੇ।
ਆਹ ਪੈਕ ਚੱਕਿਆ,
ਤਾਂ ਨੂਰਮਹਿਲ ਦਾ ਦਿਖਾਉਂਦੇ ਆ ਤੁਹਾਨੂੰ ਵਿਊ।
ਪੈਕ ਚੱਕਿਆ ਅਸੀਂ। ਅਸੀਂ ਪਹੁੰਚ
ਲਓ ਜੀ, ਅਸੀਂ ਪਹੁੰਚ ਚੁੱਕੇ ਆ ਜੀ ਨੂਰਮਹਿਲ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਨੂਰਮਹਿਲ ਦਾ ਵਿਊ।
8 ਵਜੇ, 8:30 ਪਹੁੰਚੇ ਆ, 9:30 ਬਾਹਰ ਆਇਆ। ਉੱਧਰ ਦੋ ਇਕੱਠੀਆਂ ਆ ਗਈਆਂ, ਇੱਕ ਮਲੇਸ਼ੀਆ ਵਾਲੀ ਤੇ ਇੱਕ ਉਹ ਦੂਜੀ, ਨਹੀਂ, ਇੱਕ ਦੁਬਈ ਦੀ ਤੇ ਇੱਕ ਦੂਜੀ ਮਲੇਸ਼ੀਆ ਦੀ ਆ।
ਅੱਛਾ ਅੱਛਾ, ਗਾਂਹ ਦੂਜੀ ਵੀ ਲੈ ਲਈ ਯਾਰ ਗੱਡੀ ਵੱਡੀ। ਆਹੋ, ਨਹੀਂ ਨਹੀਂ, ਦੂਜੀ ਪਰਮਟ ਵਾਲੀ, ਫਿਰ ਬੰਦਾ ਦਿੱਲੀ ਦੁੱਲੀ ਨੂੰ ਵੀ ਜਾ ਜਾਂਦਾ।
ਟੈਂਪੂ ਟਰੈਵਲ
ਬਾਹਰ ਬੰਦਾ ਪੈਸੇ ਦਿੰਦਾ, ਉਹ
ਉਹ ਇਹ ਨਹੀਂ, ਇਹ ਤੇ
ਦਿੱਲੀ ਦੇ ਪੈਸੇ ਬਹੁਤ ਆ ਭਾਜੀ।
ਤੈਨੂੰ ਬੰਦਾ ਦੇ ਦਿੰਦਾ।
ਇੱਥੇ ਨਹੀਂ ਜਾ ਹੋਣਾ ਯਾਰ।
ਇੱਥੇ ਨਹੀਂ, ਮੈਂ ਉੱਦਾਂ ਕਹਿੰਦਾ ਪਰਮ ਦੂਜੀ ਲੈ ਲਈ, ਘਰੇਲੂ ਗੱਡੀ ਲੈਣੀ ਹੋਈ, ਤੂੰ ਤਾਂ ਆਪੇ ਹੀ ਚਲਾਉਣਾ ਆ।
ਆਹੋ ਆਪਣਾ ਹੀ ਕੰਮ ਜਿੱਥੇ ਮਰਜ਼ੀ।
ਲਓ ਜੀ, ਇਹ ਸਾਰਾ ਏਰੀਆ ਜੀ ਗੱਡੀਆਂ ਦਾ ਇੱਥੇ ਕੰਮ ਹੁੰਦਾ ਆ, ਤੇ ਸਾਰੇ ਇੱਧਰ ਮਕੈਨਿਕ ਵੀਰ ਰਹਿੰਦੇ ਆ ਜੀ ਨੂਰਮਹਿਲ ਦੇ ਵਿੱਚ। ਇਹ ਆ ਜੀ ਮੰਡੀ ਮੋੜ, ਤੇ ਨਾਲ ਹੀ ਇੱਥੇ ਜੀ ਦਾਣਾ ਮੰਡੀ, ਸਭ ਤੋਂ ਪੁਰਾਣੀ ਨੂਰਮਹਿਲ ਦੀ। ਆ ਲਓ ਜੀ, ਆਇਆ ਜੀ ਦਾਣਾ ਮੰਡੀ।
ਇੱਥੇ ਅਸੀਂ ਜੋਤੀ ਬਹੁਤ ਆਉਂਦੇ ਹੁੰਦੇ ਸੀ। ਆ ਕਾਲੇ ਪੀਲੇ ਇੱਥੇ ਰਹਿੰਦੇ ਸੀ।
ਆ ਦੂਜੇ ਰਾਜੂ ਹੁਣੀ
ਆਹੋ, ਤੈਨੂੰ ਪਤਾ ਹੀ ਹੈ ਦੀਪੂ ਨੂੰ।
ਮੇਨ ਦੱਸਿਆ ਤੂੰ, ਟਰਾਲੀਆਂ ਇੰਨੀਆਂ ਮਸ਼ਹੂਰ ਆ।
ਆਹ ਆਹੋ, ਬਲਦੇਵ,
ਆ।
ਬਲਦੇਵ।
ਤੇ ਇੱਥੇ ਦੀਆਂ ਜੀ ਟਰਾਲੀਆਂ ਬਹੁਤ ਮਸ਼ਹੂਰ ਆ, ਬਲਦੇਵ ਟਰਾਲੀ ਵਾਲਾ, ਫੁੰਮਣ ਸਿੰਘ ਤੇ ਤਾਰਾ ਸਿੰਘ ਬਿਲਗੇ ਦੇ ਵਿੱਚ ਆ ਜੀ।
ਘੁੰਮਣ ਸਿੰਘ, ਘੁੰਮਣ ਸਿੰਘ ਉਹ ਬਿਲਗਾ।
ਤੇ ਟਰਾਲੀਆਂ ਦਾ ਕੰਮ ਇੱਥੇ ਬਹੁਤ ਤਸੱਲੀ ਬਖਸ਼ ਕੀਤਾ ਜਾਂਦਾ। ਤੇ ਇੱਧਰਲੇ ਹੱਥ ਬਣਿਆ ਹੈ ਜੀ ਜੌਹਰ ਪੈਲਸ।
ਤੇ ਇਧਰਲੇ ਹੱਥ ਬਣਿਆ ਬਸੰਤ ਪੈਲਸ। ਜਦੋਂ ਆਪਾਂ ਫਿਲੌਰ ਸਾਈਡ ਤੋਂ ਆਉਂਦੇ ਆ ਜੀ, ਤੇ ਖੱਬੇ ਪਾਸੇ ਬਣਿਆ ਆ ਬਸੰਤ ਪੈਲਸ ਤੇ ਸੱਜੇ ਹੱਥ ਬਣਿਆ ਬਿਲਕੁਲ ਆਪੋਜ਼ਿਟ ਰੂਪ ਪੈਲਸ, ਜਿਹੜਾ ਕਿ ਹੁਣ ਜੌਹਲ ਪੈਲਸ ਬਣ ਚੁੱਕਿਆ ਆ ਜੀ।
ਜੋਲ।
ਤੇ ਇੱਥੇ ਦੀ ਸਰਾਂ ਬਹੁਤ ਮਸ਼ਹੂਰ ਆ ਜੀ, ਨੂਰ ਜਹਾਂ ਦੇ ਕਿਲ੍ਹੇ ਦੇ ਨਾਮ ਤੇ ਮਸ਼ਹੂਰ ਆ। ਤੇ ਉਹ ਸਰਾਂ ਮੁਗਲ ਬਾਦਸ਼ਾਹ ਜਹਾਂਗੀਰ ਨੇ ਨੂਰ ਜਹਾਂ ਦੇ ਲਈ ਉਸਾਰੀ ਸੀ ਜੀ। ਤਾਂ ਸਵੇਰਾ ਸਵੇਰਾ ਹੋਣ ਦੇ ਕਰਕੇ ਰਸ਼ ਥੋੜਾ ਜਿਹਾ ਘੱਟ ਆ ਤੇ ਦੁਕਾਨਾਂ ਖੁੱਲ ਰਹੀਆਂ ਆ।
ਉਹ ਸੱਚੂ ਸਵੇਰੇ ਆ ਗਿਆ।
ਤੇ ਟਾਈਮ ਹੈਗਾ ਜੀ 7:15 ਮਿੰਟ।
ਉਧਰ ਜੇ ਕੱਢੀਏ ਨਾ ਹਸਪੀਟਲ, ਆਹੋ, ਹਸਪੀਟਲ ਵੱਲ ਦੀ।
ਇੱਧਰ ਨੂੰ, ਇੱਧਰ ਨੂੰ। ਤੇ ਇੱਧਰ ਚੱਲ ਜਾਂਦਾ ਜੇ ਸਰਾਂ ਨੂੰ ਰੋਡ, ਉਹ ਸਾਹਮਣੇ ਸਰਾਂ ਆ ਜੀ, ਉਹ ਸਰਾਂ ਆ ਜੀ ਪਿੱਛੇ, ਤੇ ਆਹ ਬਾਜ਼ਾਰ ਨੂੰ ਚੱਲ ਜਾਂਦਾ ਆ। ਤੇ ਇਹ ਆ ਜੀ ਨੂਰ ਮਹਿਲ। ਚਲੋ ਜਾ ਕੇ ਦੇਖਦੇ ਹਾਂ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ।
ਨਾ।
ਤੇ ਲਓ ਜੀ, ਆਪਾਂ ਮੁੜ ਗਏ। ਲਓ ਜੀ, ਇੱਧਰ ਹੈਗਾ ਜੀ ਮਨਜੀਤ ਹਸਪੀਟਲ, ਜਿੱਥੇ ਮੇਰੀ ਵਾਈਫ ਨੇ ਕੰਮ ਕੀਤਾ ਆ। ਤੇ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਲੋਕੀ ਆ ਤਾਂ ਇੱਥੋਂ ਜ਼ਿਆਦਾ ਇਲਾਜ ਕਰਾਉਂਦੇ ਆ, ਹੈਗਾ ਪ੍ਰਾਈਵੇਟ ਆ।
ਬੇਸਮੈਂਟ ਤੇ ਆ। ਨਾਰ ਬ੍ਰਦਰ, ਨਾਰ ਵੀ ਇਹ ਵਾਲਮੀਕੀ ਹੁੰਦੇ ਆ। ਆਹੀ ਗਲੀ ਆ।
ਲਓ ਜੀ, ਆਪਾਂ ਆ ਗਏ ਆ ਜੀ।
ਆਹੋ, ਆਹੀ ਗਲੀ ਆ।
ਚਲੋ ਵੇ ਮਿੱਤਰੋ, ਹੋ ਜਾਓ ਤਿਆਰ। ਨਹੀਂ ਜਾਣਾ ਤਾਂ 6 ਵਜੇ ਸੀ, ਥੋੜਾ ਜਿਹਾ ਲੇਟ ਹੋ ਗਏ ਆ। ਲਓ ਜੀ, ਇਹ ਹੈਗੇ ਸਾਡੇ ਬਿੰਦਰ ਭਾਜੀ, ਸਾਡੇ ਭੂਆ ਦੇ ਮੁੰਡੇ, ਤੇ ਨਾਲੇ ਇਹਨਾਂ ਦੀ ਬੇਟੀ ਕੁਸਮ ਕੌਰ ਤੇ ਨਾਲ ਹੀ ਸਾਡੀ ਭਾਬੀ ਪ੍ਰਿਆ ਰਾਣੀ।
ਚਲੋ ਜੀ, ਅਸੀਂ ਰੈਡੀ ਆ।
ਚਲੋ ਜੀ,
ਕਰਤਾ ਵਾ ਕਰਦੀ।
ਛੁੱਟੀ ਮਿਲ ਗਈ ਸੀ ਤੈਨੂੰ? ਚੱਲ ਵਧੀਆ ਫੇਰ ਤਾਂ। ਚਲੋ ਜੀ ਭਾਜੀ,
ਚਲੋ ਜੀ, ਅਸੀਂ ਰੈਡੀ ਆ।
ਰੈਡੀ ਆ? ਓਕੇ ਆ। ਚਲੋ ਜੀ, ਆਪਣੇ ਆਪਣੇ ਬੈਗ ਚੱਕ ਲਓ।
ਮੁੰਡੇ ਨੂੰ ਚਾਹ ਪਾਣੀ ਪਿਲਾਉਂਦੇ ਯਾਰ।
ਆਹੋ, ਮੈਂ ਇਹੀ ਗੱਲ ਇਹਨੂੰ ਕਹੀ ਹੁਣ ਜੋਤੀ ਨੂੰ, ਮੈਂ ਕਿਹਾ ਉਹਨੇ ਕਹਿਣਾ ਅੰਦਰ ਤੁਸੀਂ ਆਏ।
ਨਹੀਂ, ਚਾਹ ਪਾਣੀ ਨੂੰ ਅੰਦਰ ਲੈ ਚੱਲਦੇ ਆ। ਨਿਆਣੇ ਤੁਸੀਂ ਡਿੱਗੀ ਚੱਲੋ।
ਹਾਂਜੀ, ਠੀਕ ਆ ਜੀ, ਵਧੀਆ।
ਘਰ ਟਾਈਮ ਨਹੀਂ ਮਿਲਿਆ ਕੱਪੜਾ ਮਾਰਨ ਦਾ?
ਨਹੀਂ, ਉਹ ਕੱਚੀ ਜਗ੍ਹਾ ਤੋਂ ਨਹੀਂ ਆਈ। ਠੀਕ ਹੈ।
ਚੱਲ ਕੋਈ ਗੱਲ ਨਹੀਂ, ਲਿਬੜਨੀ ਆ ਹਜੇ ਇਹ।
ਚਾਚੂ ਆ ਭਾਜੀ ਨੇ, ਚਾਚੂ।
ਲਓ ਜੀ, ਹੋ ਕੇ ਤਿਆਰ, ਗੱਜ ਵੱਜ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਨਹੀਂ ਆਣਾ। ਫੜੇ ਆ ਭਾਬੀ, ਫੜੇ ਫੜੇ ਭਾਬੀ।
ਲਓ ਜੀ, ਹੁਣ ਆਪਾਂ ਤੁਰਨ ਲੱਗੇ ਆ Muktsar ਸਾਹਿਬ ਨੂੰ ਜੀ।
ਇਹ ਆਵਣਾ ਇੱਥੇ ਹੀ ਰੱਖ ਲੈ ਡੱਬਾ।
98 ਹੋ ਗਏ। ਚਲਿਏ ਜੀ।
ਹਾਂ, ਰੱਖ ਲਾ ਇੱਧਰ ਉਧਰ ਨੂੰ ਸਾਈਡ ਨੂੰ ਰੱਖ, ਏਦਾਂ ਨਾ ਆਪੇ ਕੁੱਟਮ ਕਰ, ਸਿੱਧਾ ਹੀ ਰੱਖੀ, ਇੱਥੇ ਰੱਖ ਲਾ।
ਚਲੋ ਜੀ ਮਹਾਰਾਜ, ਚਲੋ।
ਮੈਂ ਵੀ
ਤੇ ਬਹਿ ਗਏ ਖੁੱਲੇ ਡੁੱਲੇ ਸਹੀ।
ਨਿਆਣਿਓ ਠੀਕ ਆ ਬਈ?
ਹਾਂਜੀ।
ਚਲੋ ਠੀਕ ਆ ਜੀ, ਚੱਲ ਬਈ ਮਿੱਤਰਾ। ਜੀ ਅਸੀਂ ਪਹੁੰਚ ਗਏ ਆ ਨਕੋਦਰ। ਆਪਾਂ ਨੂਰਮਹਿਲ ਤੋਂ ਸਿੱਧਾ ਨਕੋਦਰ ਆਏ ਆ ਤੇ ਹੁਣ ਨਕੋਦਰ ਤੋਂ ਜਾਵਾਂਗੇ ਜੀ ਮਲਸੀਆਂ। ਖੱਬੇ ਹੱਥ ਰੋਡ ਮੁੜ ਜਾਂਦਾ ਆ ਜੀ ਜਗਰਾਵਾਂ ਨੂੰ, ਤਾਂ ਗਾਂਹ 'ਚ ਆਹ ਵਾਲਾ ਰੋਡ ਮੁੜ ਜਾਂਦਾ ਆ ਜੀ ਸਿੱਧਾ ਮਲਸੀਆਂ ਨੂੰ। ਬਾਹਰ ਬਾਹਰ ਦੀ ਨਿਕਲ ਕੇ ਰੋਡ ਸਿੱਧਾ ਮਲਸੀਆ ਜਾਊਗਾ ਜੀ। ਅਤੇ ਇੱਧਰ ਹੀ ਕਪੂਰਥਲਾ ਪੈਂਦਾ ਆ, ਜੇ ਤੁਸੀਂ ਕਪੂਰਥਲੇ ਜਾਣਾ ਕਪੂਰਥਲੇ ਜਾ ਸਕਦੇ ਇੱਧਰ ਦੀ, ਅਤੇ ਜਲੰਧਰ ਰੋਡ ਵੀ ਇੱਧਰ ਦੀ ਪੈਂਦਾ ਆ। ਅਤੇ ਇਹ ਨਕੋਦਰ ਦੇ ਬਾਹਰ ਬਾਹਰ ਦੀ ਨਿਕਲ ਜਾਂਦਾ। ਅੱਜ ਦਰਿਆ, ਅਤੇ ਹੁਣ ਦਰਿਆ ਦੇ ਉੱਤੇ ਦੀ ਆਪਾਂ ਜਾ ਰਹੇ ਹਾਂ। ਅਤੇ ਪਿੱਛੇ ਬਾਰਿਸ਼ ਹੋਣ ਦੇ ਕਾਰਨ ਅਤੇ ਜਿਹੜਾ ਦਰਿਆ ਦਾ ਪਾਣੀ ਆ ਬਹੁਤ ਚੜ੍ਹਿਆ ਹੋਇਆ ਸੀਗਾ, ਅਤੇ ਵੈਸੇ ਤਾਂ ਆਮ ਦਿਨਾਂ ਦੇ ਵਿੱਚ ਪਾਣੀ ਬਹੁਤ ਘੱਟ ਹੀ ਹੁੰਦਾ ਆ ਜੀ। ਪਹਿਲੀ ਟੂਲ ਪਲਾਜ਼ੇ ਦੀ ਪਰਚੀ ਕੱਟੀ ਗਈ, ਚੱਕ ਬ੍ਰਾਹਮਣੀਆਂ ਦੀ 125 ਰੁਪਏ ਦੀ ਪਹਿਲੀ ਪਰਚੀ ਆ ਜੀ। ਕਿਸੇ ਨੂੰ ਗਰਮੀ ਗੁਰਮੀ ਲੱਗਦੀ ਹੋਵੇ, ਮੈਨੂੰ ਲੱਗਦਾ ਪਿਛਲਿਆਂ ਨੂੰ ਹੀ ਲੱਗਦੀ ਹੋਣੀ ਆ।
ਪਿਛਲੇ ਲੱਗਦੀ ਗਰਮੀ।
ਹੱਥ ਖੜੇ ਕਰੋ। ਚਲੋ ਹਾਂ, ਜਿਨ੍ਹਾਂ ਨੂੰ ਗਰਮੀ ਲੱਗਦੀ ਆ।
ਹਾਂ,
ਕਿੱਦਾਂ ਮੈਡਮੇ?
ਵਧੀਆ।
ਸਾਲਾਸਰ ਇੱਕ ਸਾਲਾਸਰ ਤਾਂ ਉਧਰ ਖਾਟੂ ਸ਼ਾਮ ਸਾਲਾਸਰ।
ਲਓ ਜੀ, ਬੌਸ ਦੇ ਬਾਲ ਸਾਡੇ ਤੇ ਖੜੇ ਆ ਜੱਜੀ ਵੀ।
ਜੈਲ ਤੋਂ ਬਿਨਾਂ ਹੀ ਖੜੇ ਕਰ ਲੈਂਦਾ।
ਉਹ ਭਾਜੀ, ਉਹ ਵਾਲੇ ਕਿੰਨਾ ਜਾਂਦੇ ਲੋਕੀ, ਕਿਹੜਾ ਬਾਬਾ ਉਹ
ਹਾਂ ਸ਼ਿਵਮ।
ਐਵੇਂ
ਹਾਂ।
ਕੀ ਉਹਦੀ ਐਡ ਕਿੰਨੀ ਦਿੰਦੇ ਆ, ਜਿਹੜਾ ਤੇਰਾ ਉਹ ਐਂਬੂਲੈਂਸਾਂ ਦੇ ਮਰੀਜ਼ ਲੈ ਕੇ ਜਾਂਦੇ, ਉਹ ਜਾਲੀ ਬਣਾਉਂਦਾ ਆ।
ਅੱਛਾ,
ਤੇ
ਯਾਰ ਇੱਕ ਮੋਗੇ ਦਾ।
ਲਓ ਜੀ, ਹੁਣ ਪਹੁੰਚ ਗਏ ਆ ਆਪਾਂ ਮੋਗੇ, ਤੇ ਹੁਣ ਆਪਾਂ ਨੂੰ ਛੋਟੇ ਛੋਟੇ ਸ਼ਹਿਰ ਲੱਗਣਗੇ, ਜਿੱਦਾਂ ਮੋਗੇ ਤੋਂ ਬਾਅਦ ਆਪਾਂ ਨੂੰ ਬਾਘਾ ਪੁਰਾਣਾ ਲੱਗੂਗਾ, ਸਮਲਾਰ ਲੱਗੂਗਾ, ਪੰਜ ਗਰਾਈਆਂ ਕਲਾਂ ਲੱਗੂਗਾ, ਕੋਟਕਪੂਰਾ ਲੱਗੂਗਾ, ਬੀਰਵਾਲ ਲੱਗੂਗਾ ਜੀ। ਅਤੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਦੀ, ਸ਼ਹਿਰਾਂ ਦੇ ਵਿੱਚ ਦੀ ਆਪਾਂ ਹੋ ਕੇ ਤਾਂ Muktsar ਪਹੁੰਚਾਂਗੇ। ਅਤੇ ਜੇ ਆਪਾਂ ਸਾਰੇ ਹੀ ਸ਼ਹਿਰ ਦਿਖਾਉਂਦੇ ਜਾਂਦੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ, ਤਾਂ ਲੌਂਗ ਹੋ ਜਾਣੀ ਸੀਗੀ। ਤਾਂ ਇਸ ਕਰਕੇ ਆਪਾਂ ਤੁਹਾਨੂੰ ਮੋਟਾ ਮੋਟਾ ਜੀ ਵੇਰਵਾ ਦੇ ਦਿੱਤਾ ਆ। ਅਤੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ Muktsar ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ 'ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Travel TV ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਦਿਦਾਰੇ ਤੇ ਜਾਣਦੇ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ, ਤੇ ਮਿਲਦੇ ਹਾਂ ਜੀ ਅੰਦਰ ਜਾ ਕੇ।